ਹਾਂਜੀ, ਕੁਛ ਦਿਨ ਪਹਿਲਾਂ ਨਾ ਮੈਂ ਇੱਕ ਵੀਡੀਓ ਪਾਈ ਸੀ ਤੇ ਵੀਡੀਓ ਦੇ ਵਿੱਚ ਮੈਂ ਗੱਲ ਕੀਤੀ ਸੀਗੀ ਇੱਕ ਫਾਰਮੂਲੇ ਦੀ ਕਿ ਜੇਕਰ ਤੁਹਾਡੀਆਂ ਮੁਰਗੀਆਂ ਜਿਹੜੀਆਂ ਹਜੇ ਤੱਕ ਆਂਡੇ ਦੇਣ ਨਹੀਂ ਲੱਗੀਆਂ ਤੇ ਆਪਾਂ ਇੱਕ ਫਾਰਮੂਲਾ ਤੁਹਾਨੂੰ ਦੱਸਾਂਗੇ, ਉਸ ਫਾਰਮੂਲੇ ਦੇ ਨਾਲ ਤੁਹਾਡੀਆਂ ਮੁਰਗੀਆਂ ਜਿਹੜੀਆਂ ਆਂਡੇ ਦੇਣ ਲੱਗ ਜਾਣਗੀਆਂ। ਕਿਉਂਕਿ ਕਈਆਂ ਦੀਆਂ ਮੁਰਗੀਆਂ ਆ ਜਿਹੜੀਆਂ, ਉਹਨਾਂ ਦੀ ਉਮਰ 5, 5.5 ਤੋਂ ਜ਼ਿਆਦਾ ਹੋ ਗਈ ਆ, ਪਰ ਉਹ ਹਜੇ ਤੱਕ ਆਂਡੇ ਦੇਣ ਨਹੀਂ ਲੱਗੀਆਂ ਹੈਗੀਆਂ। ਤੇ ਉਹਦੇ ਬਾਰੇ ਆਪਾਂ ਇੱਕ ਫਾਰਮੂਲਾ ਦੱਸਣ ਦੀ ਗੱਲ ਕੀਤੀ ਸੀਗੀ ਵੀ ਆਪਾਂ ਤੁਹਾਨੂੰ ਫਾਰਮੂਲਾ ਦੱਸਾਂਗੇ, ਪਰ ਦੱਸਾਂਗੇ ਇੰਸਟਾਗ੍ਰਾਮ 'ਤੇ, ਇੱਥੇ ਨਹੀਂ ਆਪਾਂ ਦੱਸ ਸਕਦੇ। ਇੰਸਟਾਗ੍ਰਾਮ 'ਤੇ ਕਈਆਂ ਦੇ ਮੈਸੇਜ ਗਏ, ਕਈਆਂ ਨੇ ਮੈਸੇਜ ਕੀਤੇ ਤੇ ਆਪਾਂ ਉਹਨਾਂ ਨੂੰ ਉਹ ਫਾਰਮੂਲਾ ਜਿਹੜਾ ਆ ਦੱਸ ਦਿੱਤਾ। ਤੇ ਕਈਆਂ ਨੇ ਇਹ ਵੀ ਸਵਾਲ ਕੀਤਾ ਵੀ ਤੁਸੀਂ ਉੱਥੇ ਕਿਉਂ ਨਹੀਂ ਇਹ ਫਾਰਮੂਲਾ ਦੱਸ ਸਕਦੇ ਸੀ, ਕਿਉਂਕਿ YouTube 'ਤੇ ਫਾਰਮੂਲਾ ਦੱਸਣ ਦਾ ਮਤਲਬ ਆ ਕਿ ਸਾਹਮਣੇ ਵਾਲਾ ਸਮਝਦਾ ਵੀ ਸ਼ਾਇਦ ਆਪਾਂ ਪੇਡ ਪ੍ਰਮੋਸ਼ਨ ਕਰ ਰਹੇ ਹਾਂ। ਇਹੀ ਕਾਰਨ ਸੀਗਾ ਕਿ ਆਪਾਂ YouTube 'ਤੇ ਉਸ ਫਾਰਮੂਲੇ ਦੀ ਗੱਲ ਨਹੀਂ ਕੀਤੀ। ਤੇ ਹੋਰ ਵੀ ਇੱਕ ਵਜ੍ਹਾ ਆ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਲਾਸਟ ਵਿੱਚ ਦੱਸਾਂਗੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਅਸਲ ਵਿੱਚ ਉਹ ਫਾਰਮੂਲਾ ਕੀ ਆ। ਵੀਡੀਓ ਨੂੰ ਪਹਿਲਾਂ ਧਿਆਨ ਨਾਲ ਸਮਝਿਓ, ਧਿਆਨ ਨਾਲ ਵੀਡੀਓ ਨੂੰ ਸੁਣਿਓ ਤੇ ਦੇਖਿਓ। ਦੇਖੋ, ਕੁਝ ਲੋਕਾਂ ਦਾ ਕਹਿਣਾ ਆ ਕਿ ਫੀਡ ਪਾਉਣੀ ਚਾਹੀਦੀ ਆ, ਕੁਝ ਲੋਕਾਂ ਦਾ ਕਹਿਣਾ ਆ ਕਿ ਫੀਡ ਨਹੀਂ ਪਾਉਣੀ ਚਾਹੀਦੀ। ਇਸ ਗੱਲ ਤੇ ਵੀ ਆਪਾਂ ਕਿਸੇ ਦਿਨ ਵੀਡੀਓ ਬਣਾਵਾਂਗੇ। ਪਰ ਜਿਹੜੇ ਲੋਕ ਫੀਡ ਪਾਉਂਦੇ ਨੇ ਉਹਨਾਂ ਲਈ ਇਹ ਫਾਰਮੂਲਾ ਆ। ਜੇਕਰ ਫੀਡ ਪਾਉਣ ਦੇ ਨਾਲ ਵੀ ਤੁਹਾਡੀਆਂ ਮੁਰਗੀਆਂ ਆ ਜਿਹੜੀਆਂ ਉਹ ਹਜੇ ਤੱਕ ਆਂਡੇ ਦੇਣ ਨਹੀਂ ਲੱਗੀਆਂ, ਤੇ ਤੁਸੀਂ ਕੀ ਕਰਨਾ ਹੈ? ਜਿਹੜੀ ਵੀ ਤੁਸੀਂ ਫੀਡ ਪਾਉਂਦੇ ਆ ਉਸ ਫੀਡ ਨੂੰ ਬਦਲ ਦਿਓ, ਠੀਕ ਆ। ਚਾਹੇ ਉਸ ਫੀਡ ਦਾ ਕਿੰਨਾ ਹੀ ਤੁਸੀਂ ਨਾਮ ਸੁਣਿਆ ਆ, ਜਿਹੜੀ ਵੀ ਤੁਸੀਂ ਫੀਡ ਪਾਉਂਦੇ ਆ ਉਸ ਫੀਡ ਦੇ ਨਾਲ ਕੋਈ ਵੀ ਮੁਰਗੀਆਂ ਨੂੰ ਫਰਕ ਨਹੀਂ ਪਿਆ ਹੈਗਾ। ਤੁਸੀਂ ਇੱਕ ਬੋਰਾ ਜਿਹੜਾ ਅਚਾਰ ਦਿੱਤਾ ਆ ਮੁਰਗੀਆਂ ਨੂੰ, ਜਾਂ ਦੋ ਬੋਰੇ ਅਚਾਰ ਦਿੱਤੇ ਆ, ਜਾਂ ਅੱਧਾ ਬੋਰਾ ਅਚਾਰ ਦਿੱਤਾ ਆ, ਤੇ ਮੁਰਗੀਆਂ ਨੂੰ ਹਜੇ ਤੱਕ ਕੋਈ ਫਰਕ ਨਹੀਂ ਪਿਆ ਹੈਗਾ, ਉਸ ਫੀਡ ਨੂੰ ਬਦਲ ਦਿਓ, ਠੀਕ ਆ। ਕਿਉਂਕਿ ਜਿਹੜੀ ਫੀਡ ਹੁੰਦੀ ਆ ਇਹ ਅਲੱਗ-ਅਲੱਗ ਕੰਪਨੀਆਂ ਦੀ ਆਉਂਦੀ ਆ। ਤੁਸੀਂ ਸਭ ਤੋਂ ਪਹਿਲਾਂ ਤਾਂ ਜਿਹੜੀ ਫੀਡ ਖਰੀਦਣੀ ਆ, ਨਾਮ ਮਗਰ ਨਾ ਜਾਇਆ ਕਰੋ ਤੇ ਨਾ ਹੀ ਸਸਤੀ ਮਗਰ ਜਾਇਆ ਕਰੋ ਵੀ ਇਸ ਫੀਡ ਦਾ ਨਾਮ ਆ। ਮੈਂ ਹੁਣ ਇੱਥੇ ਨਾਮ ਤਾਂ ਨਹੀਂ ਲੈਣਾ ਉਸ ਫੀਡ ਦਾ, ਪਰ ਇੱਕ ਅਜਿਹੀ ਫੀਡ ਆ ਜਿਹਦੇ ਮੈਨੂੰ ਪਤਾ ਨਹੀਂ ਕਿੰਨੇ ਕੁ ਮੈਸੇਜ ਆਏ ਹੋਣੇ ਆ ਇੰਸਟਾਗ੍ਰਾਮ 'ਤੇ ਕਿ ਅਸੀਂ ਇਹ ਫੀਡ ਪਾਉਂਦੇ ਆ ਪਰ ਇਹਦੇ ਨਾਲ ਕੋਈ ਫਰਕ ਨਹੀਂ।
ਅਤੇ ਆਪਾਂ ਉਹਨਾਂ ਨੂੰ ਫੀਡ ਵੀ ਦੱਸੀ ਆ, ਠੀਕ ਆ, ਵੀ ਇਹ ਫੀਡ ਵਰਤੋ, ਜੇ ਇਸ ਫੀਡ ਦੇ ਨਾਲ 5 ਦਿਨ ਦੇ ਵਿੱਚ ਫਰਕ ਨਾ ਪਿਆ ਤਾਂ ਤੁਸੀਂ ਕਿਹੋ। ਜੇਕਰ ਉਹ ਫੀਡ ਤੁਸੀਂ ਚਾਹੁੰਦੇ ਆ ਵੀ ਆਪਾਂ ਉਹ ਫੀਡ ਦੱਸੀਏ ਜਿਹਦਾ ਆਪਾਂ ਪੂਰੀ ਗਰੰਟੀ ਲੈਂਦੇ ਹਾਂ, ਉਸ ਫੀਡ ਬਾਰੇ ਤੁਸੀਂ ਇੰਸਟਾਗ੍ਰਾਮ 'ਤੇ ਜਾ ਕੇ ਮੈਸੇਜ ਕਰ ਸਕਦੇ ਆ ਅਤੇ ਆਪਾਂ ਤੁਹਾਨੂੰ ਉਹਦੀ ਪਿਕ ਵੀ ਸੈਂਡ ਕਰ ਦੇਵਾਂਗੇ ਅਤੇ ਉਹਦਾ ਨਾਮ ਵੀ ਜਿਹੜਾ ਦੱਸ ਦੇਵਾਂਗੇ, ਠੀਕ ਆ। ਆਪਣੀ ਜਿਹੜੀ ਫੀਡ ਆ, ਜਿਹੜੀ ਵੀ ਤੁਸੀਂ ਮੁਰਗੀਆਂ ਨੂੰ ਫੀਡ ਪਾਉਂਦੇ ਆ, ਉਹਨੂੰ ਚੇਂਜ ਕਰਕੇ ਦੇਖੋ, ਠੀਕ ਆ। ਸਭ ਤੋਂ ਪਹਿਲਾਂ ਜਦੋਂ ਫੀਡ ਖਰੀਦਣੀ ਆ, ਤੁਸੀਂ ਕਦੇ ਵੀ ਥੈਲਾ ਨਹੀਂ ਖਰੀਦਣਾ ਹੈਗਾ। ਸਭ ਤੋਂ ਪਹਿਲਾਂ ਜਿਹੜੀ ਫੀਡ ਆ ਉਹਨੂੰ ਥੋੜ੍ਹੀ ਜਿਹੀ ਖਰੀਦ ਕੇ ਦੇਖੋ, 5-6 ਕਿੱਲੋ ਖਰੀਦ ਲਓ, 10 ਕਿੱਲੋ ਖਰੀਦ ਲਓ, ਠੀਕ ਆ। ਇੱਕਦਮ ਜਿਹੜਾ ਬੋਰਾ ਹੁੰਦਾ ਜਾਂ ਥੈਲਾ ਹੁੰਦਾ ਆ, ਉਹ ਨਾ ਖਰੀਦੋ। ਪਹਿਲਾਂ ਮੁਰਗੀਆਂ ਨੂੰ ਪਾ ਕੇ ਦੇਖੋ, 5-7 ਕਿੱਲੋ ਖਰੀਦ ਲਵੋ, ਉਹ ਮੁਰਗੀਆਂ ਨੂੰ ਪਾ ਕੇ ਦੇਖੋ। ਜੇਕਰ ਮੁਰਗੀਆਂ ਨੂੰ ਫਰਕ ਪੈਂਦਾ ਆ, ਮੁਰਗੀਆਂ ਆਂਡੇ ਦੇਣ ਲੱਗ ਪੈਂਦੀਆਂ ਨੇ, ਤਾਂ ਤੁਸੀਂ ਉਹਦਾ ਜਿਹੜਾ ਥੈਲਾ ਵੀ ਆ ਉਹ ਖਰੀਦ ਸਕਦੇ ਆ। ਘੱਟੋ ਘੱਟ ਇਸ ਚੀਜ਼ ਦਾ ਪਤਾ ਤਾਂ ਲੱਗ ਜਾਂਦਾ ਵੀ ਮੁਰਗੀਆਂ ਜਿਹੜੀਆਂ ਆ ਉਹਨਾਂ ਨੂੰ ਫਰਕ ਪਿਆ ਆ, ਮੁਰਗੀਆਂ ਆਂਡੇ ਦੇਣ ਲੱਗ ਪਈਆਂ ਨੇ, ਤਾਂ ਫਿਰ ਤੁਹਾਡਾ ਜਿਹੜਾ ਨੁਕਸਾਨ ਆ ਉਹ ਨਹੀਂ ਹੁੰਦਾ ਹੈਗਾ, ਕਿਉਂਕਿ ਜਿਹੜਾ ਖਰਚਾ ਆ ਉਹ ਬਚ ਜਾਂਦਾ ਆ ਫੀਡ ਦਾ, ਕਿਉਂਕਿ 1700-1800 ਤੋਂ ਬੋਰਾ ਜਿਹੜਾ ਘੱਟ ਆ ਉਹ ਨਹੀਂ ਆਉਂਦਾ। ਹਾਲਾਂਕਿ ਕਈ ਬੋਰੇ ਨੇ ਜਿਹੜੇ ਥੈਲੇ ਨੇ ਉਹ ਆਪਣੇ 1100, 1150, 1200 ਦੇ ਵੀ ਨੇ, ਪਰ ਜਿਹੜੀ ਆਪਾਂ ਫੀਡ ਦੱਸੀ ਆ ਉਹ 1500 ਤੋਂ ਉੱਪਰ ਹੀ ਆਉਂਦੀ ਆ ਲਗਭਗ, ਠੀਕ ਆ। ਅਤੇ ਪਰ ਉਹਦਾ ਜਿਹੜਾ ਰਿਜ਼ਲਟ ਆ ਉਹ ਬੈਸਟ ਆ। ਉਹ ਫੀਡ ਦਾ ਨਾਮ ਆਪਾਂ ਇੱਥੇ ਨਹੀਂ ਦੱਸ ਸਕਦੇ ਹੈਗੇ, ਇੱਥੇ ਆਪਾਂ ਨੂੰ ਕਮੈਂਟ ਨਾ ਕਰਿਓ ਫੀਡ ਬਾਰੇ ਦੱਸਣ ਲਈ, ਕਿਉਂਕਿ ਕਈਆਂ ਨੂੰ ਫਿਰ ਇਹੀ ਲੱਗਣਾ ਵੀ ਮੈਂ ਪੇਡ ਪ੍ਰਮੋਸ਼ਨ ਕਰ ਰਹੀ ਹਾਂ, ਠੀਕ ਆ। ਅਤੇ ਜੇਕਰ ਉਸ ਫੀਡ ਦਾ ਨਾਮ ਤੁਸੀਂ ਜਾਣਨਾ ਚਾਹੁੰਦੇ ਆ, ਇੰਸਟਾਗ੍ਰਾਮ ID 'ਤੇ ਜਾ ਕੇ ਮੈਸੇਜ ਕਰ ਸਕਦੇ ਆ, ਆਪਾਂ ਤੁਹਾਨੂੰ ਉਹਦਾ ਪ੍ਰੋਪਰ ਨਾਮ ਆ ਜਿਹੜਾ ਸਾਰਾ ਕੁਛ ਦੱਸ ਦੇਵਾਂਗੇ। ਤੁਸੀਂ ਉਹ ਫੀਡ ਵੀ ਪਾ ਸਕਦੇ ਆ। ਪਰ ਜੇਕਰ ਆਲਰੇਡੀ ਕੋਈ ਤੁਸੀਂ ਫੀਡ ਪਾ ਰਹੇ ਆ ਅਤੇ ਉਹਦੇ ਨਾਲ ਫਰਕ ਨਹੀਂ ਪਿਆ ਹੈਗਾ, ਤਾਂ ਤੁਸੀਂ ਫੀਡ ਬਦਲ ਦਿਓ, ਕੋਈ ਹੋਰ ਫੀਡ ਵੀ ਪਾ ਸਕਦੇ ਆ। ਜ਼ਰੂਰੀ ਨਹੀਂ ਹੈਗੀ ਕਿ ਜਿਹੜੀ ਫੀਡ ਮੈਂ ਦੱਸਾਂ ਤੁਸੀਂ ਉਹੀ ਪਾਉਣੀ ਆ, ਪਰ ਫੀਡ ਨੂੰ ਬਦਲ ਕੇ ਦੇਖੋ, ਠੀਕ ਆ। ਅਤੇ ਦੂਜੀ ਗੱਲ ਆ ਵੀ ਜਿਹੜੀ ਫੀਡ ਆ ਉਹ ਤੁਸੀਂ ਪਾਉਣੀ ਕਦੋਂ ਆ, ਠੀਕ ਆ। ਜਿਹੜੀ ਵੀ ਤੁਸੀਂ ਫੀਡ ਪਾਉਣੀ ਆ ਉਹ ਤੁਸੀਂ ਪਾਉਣੀ ਆ ਸਵੇਰੇ ਤੜਕੇ ਨਿਰਣੇ ਕਾਲਜੇ, ਮਤਲਬ ਆਪਣਾ ਨਹੀਂ ਨਿਰਣਾ ਕਾਲਜਾ, ਸੋਰੀ, ਜੇ ਮਤਲਬ ਕਿ ਮੁਰਗੀਆਂ ਨਿਰਣੇ ਕਾਲਜੇ ਹੋਣ। ਜਦੋਂ ਵੀ ਤੁਸੀਂ ਮੁਰਗੀਆਂ ਨੂੰ ਖੋਲ੍ਹਦੇ ਆ, ਮੁਰਗੀਆਂ ਨੂੰ ਹੋਰ ਕੋਈ ਵੀ ਜਿਹੜਾ ਚਾਰਾ ਆ, ਕੋਈ ਵੀ ਚੋਗਾ ਉਹਨਾਂ ਨੂੰ ਪਾਉਣ ਤੋਂ ਪਹਿਲਾਂ ਨਿਰਣੇ ਕਾਲਜੇ ਇਹਨਾਂ ਨੂੰ ਫੀਡ ਪਾਉਣੀ ਆ। ਕਿਉਂ? ਤਾਂ ਕਿ ਮੁਰਗੀਆਂ ਜਿਹੜੀਆਂ ਫੀਡ ਖਾ ਲੈਣ, ਕਿਉਂਕਿ ਉਦੋਂ ਮੁਰਗੀਆਂ ਹੁੰਦੀਆਂ ਨੇ ਭੁੱਖੀਆਂ। ਕੁਛ ਮੁਰਗੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਫੀਡ ਘੱਟ ਖਾਂਦੀਆਂ ਨੇ, ਠੀਕ ਆ। ਅਤੇ ਜਦੋਂ ਮੁਰਗੀਆਂ ਭੁੱਖੀਆਂ ਹੋਣਗੀਆਂ, ਨਿਰਣੇ ਕਾਲਜੇ ਹੋਣਗੀਆਂ ਅਤੇ ਫੀਡ ਨੂੰ ਟੁੱਟ ਕੇ ਪੈਣਗੀਆਂ। ਸੋ ਕੋਸ਼ਿਸ਼ ਕਰੋ ਸਵੇਰੇ ਸਾਝਰੇ ਮੁਰਗੀਆਂ ਨੂੰ ਫੀਡ ਪਾਉਣ ਦੀ, ਠੀਕ ਆ। ਜਿਹੜੀ ਵੀ ਤੁਸੀਂ ਫੀਡ ਪਾਉਂਦੇ ਆ, ਉਹਨੂੰ ਮੁਰਗੀਆਂ ਨੂੰ ਸਵੇਰੇ ਜਦੋਂ ਤੁਸੀਂ ਖੋਲ੍ਹਦੇ ਆ, ਨਿਰਣੇ ਕਾਲਜੇ ਮੁਰਗੀਆਂ ਨੂੰ ਉਹ ਫੀਡ ਪਾ ਦਿਓ। ਕਿੰਨੀ ਫੀਡ ਪਾਉਣੀ ਆ? ਜੇਕਰ ਤੁਹਾਡੇ ਕੋਲ 50 ਮੁਰਗੀਆਂ ਨੇ ਅਤੇ ਤੁਸੀਂ ਰੋਜ਼ ਦੀ ਕਿੱਲੋ ਫੀਡ ਇਹਨਾਂ ਨੂੰ ਪਾ ਦਿਓ, ਠੀਕ ਆ। 5 ਦਿਨ ਦੇ ਵਿੱਚ ਮੁਰਗੀਆਂ ਨੂੰ ਫਰਕ ਪੈ ਜੂ। 5 ਦਿਨ ਦੇ ਵਿੱਚ ਮੁਰਗੀਆਂ ਤੁਹਾਡੀਆਂ ਜਿਹੜੀਆਂ ਨੇ ਆਂਡੇ ਦੇਣ ਲੱਗ ਜਾਣਗੀਆਂ, ਆਂਡੇ ਚੱਲ ਪੈਣਗੇ, ਇਸ ਗੱਲ ਦੀ ਗਾਰੰਟੀ ਆ। ਪਰ ਫੀਡ ਨੂੰ ਬਦਲ ਕੇ ਦੇਖੋ। ਦੇਖੋ, ਇਹ ਜ਼ਰੂਰੀ ਨਹੀਂ ਹੁੰਦਾ ਹੈਗੀ ਕਿ ਇਸ ਫੀਡ ਦਾ ਬਹੁਤ ਨਾਮ ਆ। ਨਾਮ ਪਿੱਛੇ ਨਾ ਜਾਓ, ਨਾ ਹੀ ਰੇਟ ਪਿੱਛੇ ਜਾਓ ਕਿ ਇਹ ਫੀਡ ਸਸਤੀ ਆ, ਇਹ ਮਹਿੰਗੀ ਆ। ਥੋੜ੍ਹੀ ਜਿਹੀ ਪਹਿਲਾਂ ਲਵੋ, ਉਹਨੂੰ ਵਰਤ ਕੇ ਦੇਖੋ, ਜੇਕਰ ਫਾਇਦਾ ਹੁੰਦਾ ਆ ਫੇਰ ਹੀ ਫੀਡ ਆ ਜਿਹੜੀ ਖਰੀਦੋ, ਠੀਕ ਆ। ਕਿਉਂਕਿ ਵਧੀਆ ਕੁਆਲਿਟੀ ਅਤੇ ਘਟੀਆ ਕੁਆਲਿਟੀ ਆ ਜਿਹੜੀ ਉਹ ਹਰੇਕ ਚੀਜ਼ 'ਚ ਆਉਂਦੀ ਆ, ਚਾਹੇ ਪਸ਼ੂਆਂ ਦੀ ਫੀਡ ਆ। ਇੱਕ ਪਸ਼ੂਆਂ ਦੀ ਫੀਡ ਹੁੰਦੀ ਆ ਸਸਤੀ ਅਤੇ ਉਹਦਾ ਨਾਮ ਵੀ ਜਿਹੜਾ ਬਹੁਤ ਹੁੰਦਾ, ਪਰ ਉਹਦੇ ਨਾਲ ਜਿਹੜੇ ਪਸ਼ੂਆਂ ਦੇ ਦੁੱਧ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਇੱਕ ਫੀਡ ਅਜਿਹੀ ਆਉਂਦੀ ਆ ਜਿਹਦੇ ਨਾਲ ਪਸ਼ੂਆਂ ਦੇ ਦੁੱਧ ਨੂੰ ਬਹੁਤ ਫਰਕ ਪੈਂਦਾ ਆ। ਸੋ ਨਾਮ ਪਿੱਛੇ ਨਾ ਜਾਵੋ, ਜਿਹੜੀ ਫੀਡ ਖਰੀਦਣ ਵੇਲੇ ਇਸ ਗੱਲ ਦਾ ਖਿਆਲ ਰੱਖੋ, ਠੀਕ ਆ, ਬਈ ਕਿਹੜੀ ਫੀਡ ਵਧੀਆ ਆ। ਜਦੋਂ ਤੁਸੀਂ ਦੁਕਾਨਦਾਰ ਤੋਂ ਫੀਡ ਖਰੀਦਦੇ ਆ, ਉਹਨੂੰ ਪੁੱਛੋ ਬਈ ਇਹ ਫੀਡ ਆ ਜਿਹੜੀ ਇਹ ਵਧੀਆ ਆ, ਕਿਹੜੀ ਕੰਪਨੀ ਦੀ ਆ, ਵੀ ਇਹਦੇ ਨਾਲ ਫਰਕ ਪਊਗਾ। ਜੇਕਰ ਫਰਕ ਪਊਗਾ ਤਾਂ ਅਸੀਂ ਜ਼ਿਆਦਾ ਲੈ ਕੇ ਜਾਵਾਂਗੇ, ਨਹੀਂ ਤਾਂ ਸਾਨੂੰ ਘੱਟ ਫੀਡ ਹੀ ਜਿਹੜੀ ਦਿੱਤੀ ਜਾਵੇ। ਤੁਸੀਂ 200-300 ਦੀ ਫੀਡ ਖਰੀਦ ਸਕਦੇ ਆ, 400 ਦੀ ਖਰੀਦ ਸਕਦੇ ਆ, 500 ਦੀ ਖਰੀਦ ਸਕਦੇ ਆ, ਠੀਕ ਆ। ਅਤੇ ਜੇਕਰ ਤੁਹਾਡੇ ਕੋਲ 50 ਮੁਰਗੀਆਂ ਨੇ ਤਾਂ ਤੁਸੀਂ ਇੱਕ ਥੈਲਾ ਖਰੀਦ ਲਓ। ਇੱਕ ਥੈਲਾ ਲਗਭਗ 1500 ਦੇ ਆਸ-ਪਾਸ ਆ ਜਾਂਦਾ ਆ ਅਤੇ ਇੱਕ ਥੈਲੇ ਦੇ ਨਾਲ 50 ਮੁਰਗੀਆਂ ਦਾ ਮਹੀਨਾ ਲੰਘ ਜਾਂਦਾ ਆ, ਕਿਉਂਕਿ 50 ਕਿੱਲੋ ਦਾ ਬੋਰਾ ਹੁੰਦਾ ਅਤੇ ਕਿਲੋ ਆਪਾਂ ਰੋਜ਼ ਦੀ ਪਾਣੀ ਹੁੰਦੀ ਆ, ਮੰਨ ਕੇ ਚੱਲੋ, ਠੀਕ ਆ, ਵੀ ਮੰਨ ਕੇ ਚੱਲੋ ਆਪਾਂ ਕਿੱਲੋ ਦੀ ਰੋਜ਼ ਪਾਉਂਦੇ ਹਾਂ ਅਤੇ ਉਹਦੇ ਨਾਲ ਜਿਹੜਾ ਮਹੀਨਾ ਆ ਉਹ ਸੌਖਾ ਮੁਰਗੀਆਂ ਦਾ ਨਿਕਲ ਜਾਂਦਾ ਆ। ਅਤੇ ਇਹੀ ਫਾਰਮੂਲਾ ਸੀਗਾ, ਕਿਉਂਕਿ ਜਿਹੜੀ ਫੀਡ ਆ ਉਹ ਮੁਰਗੀਆਂ ਨੂੰ ਪਾਣੀ ਚਾਹੀਦੀ ਹੈ ਜਾਂ ਨਹੀਂ ਪਾਣੀ ਚਾਹੀਦੀ, ਇਹਦੇ 'ਤੇ ਆਪਾਂ ਕਿਸੇ ਦਿਨ ਵੀਡੀਓ ਬਣਾਵਾਂਗੇ। ਫਿਲਹਾਲ ਕਈਆਂ ਨੇ, ਕਿਉਂਕਿ ਇੱਥੇ ਕਮੈਂਟ ਕਈਆਂ ਨੇ ਕਰਨੇ ਨੇ ਕਿ ਬਈ ਫੀਡ ਨਹੀਂ ਪਾਉਣੀ ਚਾਹੀਦੀ, ਇਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ ਆ, ਅਤੇ ਉਹਦੇ 'ਤੇ ਵੀ ਆਪਾਂ ਪ੍ਰੋਪਰ ਵੀਡੀਓ ਬਣਾਵਾਂਗੇ ਵੀ ਫੀਡ ਪਾਉਣੀ ਚਾਹੀਦੀ ਹੈ ਜਾਂ ਨਹੀਂ ਪਾਉਣੀ ਚਾਹੀਦੀ ਹੈਗੀ। ਫਿਲਹਾਲ ਜਨਵਰੀ ਮਹੀਨਾ ਚੱਲ ਰਿਹਾ, ਤਾਂ ਜੇਕਰ ਤੁਸੀਂ ਚਾਰ ਪੈਸੇ ਨੇ ਜਿਹੜੇ ਕਮਾਉਣੇ ਨੇ ਆਂਡੇ ਵੇਚ ਕੇ, ਤਾਂ ਜੇਕਰ ਤੁਹਾਡੀਆਂ ਮੁਰਗੀਆਂ ਹਜੇ ਵੀ ਆਂਡੇ ਦੇਣ ਨਹੀਂ ਲੱਗੀਆਂ ਹੈਗੀਆਂ, ਤਾਂ ਤੁਸੀਂ ਫੀਡ ਆ ਜਿਹੜੀ ਬਦਲ ਕੇ ਪਾਵੋ ਇਹਨਾਂ ਨੂੰ, ਠੀਕ ਆ। ਅਤੇ ਜੇਕਰ ਜਿਹੜੀ ਫੀਡ ਆਪਾਂ, ਜਿਸ ਫੀਡ ਦੀ ਆਪਾਂ ਪੂਰੀ ਗਰੰਟੀ ਲੈਂਦੇ ਹਾਂ ਵੀ ਇਸ ਨਾਲ ਫਰਕ ਪਊਗਾ, ਕਿਉਂਕਿ ਜਿਨ੍ਹਾਂ ਨੂੰ ਵੀ ਆਪਾਂ ਉਹ ਫੀਡ ਦੱਸੀ ਆ, ਉਹਨਾਂ ਦੀਆਂ ਮੁਰਗੀਆਂ ਨੂੰ ਫਰਕ ਪੈ ਗਿਆ, ਅਤੇ ਉਹ ਆਪਣੇ ਇੰਸਟਾਗ੍ਰਾਮ ID 'ਤੇ ਜਾ ਕੇ ਮੈਸੇਜ ਕਰ ਸਕਦੇ ਆ, ਅਤੇ ਆਪਾਂ ਉਹਨਾਂ ਨੂੰ ਉਸ ਥੈਲੇ ਦੀ ਫੀਡ ਦੀ ਫੋਟੋ ਸੈਂਡ ਕਰ ਦਿਆਂਗੇ, ਠੀਕ ਆ। ਅਤੇ ਨਾਮ ਵੀ ਦੱਸ ਦੇਵਾਂਗੇ ਅਤੇ ਐਡਰੈਸ ਵੀ ਦੱਸ ਦੇਵਾਂਗੇ ਵੀ ਕਿੱਥੋਂ ਮਿਲ ਸਕਦੀ ਆ। ਵੈਸੇ ਤੁਹਾਡੇ ਆਸ-ਪਾਸ ਡੀਲਰ ਹੋਣੇ ਆ, ਉਹਨਾਂ ਤੋਂ ਮਿਲ ਸਕਦੀ ਆ। ਬਾਕੀ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।